ਖਬਰ Himachal ਤੋਂ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ Himachal ਦੇ ਸ਼ਿਮਲਾ ਰਾਮਪੁਰ ਦੇ ਵਿੱਚ ਬੱਦਲ ਫਟਣੇ ਦੀ ਖਬਰ ਸਾਹਮਣੇ ਨਿਕਲ ਕੇ ਆਈ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮਈ ਮਹੀਨੇ ਦੀ ਬਾਰਿਸ਼ ਨੇ ਪੂਰਾ ਕਹਿਰ ਮਚਾ ਦਿੱਤਾ ਹੈ Himachal ਦੇ ਵਿੱਚ। ਕੁੱਲੂ ਦੀ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਕਿਵੇਂ ਤੁਸੀਂ ਦੇਖੋ ਕਿ ਗੱਡੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ। ਦੱਸ ਦਿੰਦੇ ਹਾਂ ਕਿ ਜਦੋਂ ਵੀ Himachal ਦੇ ਵਿੱਚ ਇਸ ਤਰੀਕੇ ਨਾਲ ਬੱਦਲ ਫਟਦੇ ਨੇ ਤਾਂ ਬਹੁਤ ਵੱਡਾ ਨੁਕਸਾਨ Himachal ਦਾ ਹੁੰਦਾ ਹੈ। ਤਾਂ ਇਹ ਮਈ ਮਹੀਨੇ ਦੇ ਵਿੱਚ ਕਿਸੇ ਨੂੰ ਆਸ ਤੱਕ ਨਹੀਂ ਸੀ ਕਿ ਇਸ ਤਰੀਕੇ ਦੇ ਨਾਲ ਬੱਦਲ ਫਟਣਗੇ, ਕਿਉਂਕਿ ਦੱਸ ਦਿੰਦੇ ਹਾਂ, ਇਹ ਅੱਗੇ ਬਰਸਾਤ ਦੇ ਮੌਸਮ ਦੇ ਵਿੱਚ ਤਾਂ ਸੁਣਿਆ ਸੀ ਕਿ Himachal ਦੇ ਵਿੱਚ ਭਾਰੀ ਨੁਕਸਾਨ ਹੁੰਦਾ ਹੈ, ਪਰ ਹੁਣ ਮਈ ਮਹੀਨੇ ਦੀ ਇਸ ਬਰਸਾਤ ਨੇ ਪੂਰਾ ਕਹਿਰ ਮਚਾਇਆ ਹੈ। ਕਾਫੀ ਮੰਜ਼ਰ ਭਿਆਨਕ ਵੇਖਣ ਨੂੰ ਮਿਲਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਤਸਵੀਰ ਤੁਹਾਨੂੰ ਰਾਮਪੁਰ ਸ਼ਿਮਲਾ ਦਿਖਾ ਰਹੇ ਹਾਂ, ਦੂਜੀ ਤਸਵੀਰ ਕੁੱਲੂ ਦੀ ਦਿਖਾ ਰਹੇ ਹਾਂ। ਕੁੱਲੂ ਦੇ ਵਿੱਚ ਵੀ ਬੱਦਲ ਫਟਿਆ, ਜਿੱਥੇ ਤੁਸੀਂ ਦੇਖੋ ਕਿਵੇਂ ਗੱਡੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ ਤੇ ਨਾਲ ਦੀ ਨਾਲ ਜੋ ਰਾਮਪੁਰ ਦੀ ਤਸਵੀਰ ਹੈ, ਉਸ ਦੇ ਵਿੱਚ ਤੁਸੀਂ ਦੇਖੋ ਇੱਕ ਚੋਇਆ, ਜਿਸ ਚੋਅ ਦੇ ਵਿੱਚ ਪਾਣੀ ਭਰ ਭਰ ਕੇ ਬੱਦਲ ਫਟਣੇ ਦਾ ਆ ਰਿਹਾ ਹੈ, ਜਿਸ ਦੇ ਵਿੱਚ ਇੱਕ ਗੱਡੀ ਜਿਹੜੀ ਪਾਣੀ ਵਿੱਚ ਰੁੜਦੀ ਨਜ਼ਰ ਆ ਰਹੀ ਹੈ, ਦੂਜੀ ਗੱਡੀ ਜਿਹੜੀ ਇੱਕ ਜਗ੍ਹਾ ਅਟਕ ਚੁੱਕੀ ਹੈ, ਉਸ ਦੀਆਂ ਲਾਈਟਾਂ ਬਲਿੰਕ ਕਰ ਰਹੀਆਂ ਨੇ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਕਿਉਂਕਿ Himachal ਦੇ ਵਿੱਚ ਰਾਤ ਦੀ ਬਰਸਾਤ ਨੇ ਬਹੁਤ ਵੱਡਾ ਕਹਿਰ ਮਚਾਇਆ, ਜਿਸ ਨੂੰ ਲੈ ਕੇ ਕਾਫੀ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਹੈ, ਵਹੀਕਲਾਂ ਦਾ ਨੁਕਸਾਨ ਹੋਇਆ ਹੈ, ਕਿਉਂਕਿ Himachal ਦੇ ਵਿੱਚ ਇਸ ਤਰੀਕੇ ਦੇ ਕਹਿਰ ਲੱਖਾਂ ਦੇ ਨੁਕਸਾਨ ਕਰਕੇ ਚਲਾ ਜਾਂਦਾ ਹੈ, ਜਿਸ ਤੋਂ ਬਾਅਦ ਜਾ ਕੇ ਕਾਫੀ ਲੋਕਾਂ ਦੀਆਂ ਜੋ ਮੁਸ਼ਕਲਾਂ ਨੇ ਉਹ ਉਵੇਂ ਦੀ ਉਵੇਂ ਰਹਿੰਦੀਆਂ ਨੇ। ਭਾਵੇਂ ਸਰਕਾਰਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਮੁਆਵਜ਼ਾ ਦੇਵਾਂਗੇ, ਪਰ ਕਿਤੇ ਨਾ ਕਿਤੇ Himachal ਦੇ ਲੋਕ ਕਰਜ਼ੇ ਹੇਠਾਂ ਦਬ ਕੇ ਰਹਿ ਜਾਂਦੇ ਨੇ, ਕਿਉਂਕਿ ਬੜੀ ਮੁਸ਼ਕਲ ਦੇ ਨਾਲ Himachal ਦੇ ਲੋਕ ਜਿਸ ਤਰੀਕੇ ਨਾਲ ਕਿਸ਼ਤਾਂ ਦੇ ਉੱਤੇ ਆਪਣੇ ਵਹੀਕਲ ਲੈਂਦੇ ਨੇ, ਤਾਂ ਉਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੀ ਤਸਵੀਰ ਜਦੋਂ ਵੀ ਮੰਜ਼ਰ ਸਾਹਮਣੇ ਨਿਕਲ ਕੇ ਆਉਂਦਾ ਹੈ, ਤਾਂ ਉਹਨਾਂ ਦੇ ਵਹੀਕਲ ਇਸ ਬਰਸਾਤ ਦੇ ਵਿੱਚ, ਇਸ ਤਰ੍ਹਾਂ ਦੀ ਬਾਰਿਸ਼ ਦੇ ਵਿੱਚ ਬੱਦਲ ਫਟਣ ਦੇ ਕਾਰਨ ਰੁੜ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਦੱਸ ਦਿੰਦੇ ਹਾਂ ਕਈ ਵਾਰ ਜਾਨੀ ਨੁਕਸਾਨ ਵੀ ਹੋ ਜਾਂਦੇ ਨੇ, ਪਰ ਅਜੇ ਤੱਕ ਕਿਸੇ ਦੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਿਕਲ ਕੇ ਨਹੀਂ ਆ ਰਹੀ, ਪਰ ਮਾਲੀ ਨੁਕਸਾਨ ਬਹੁਤ ਉੱਚ ਪੱਧਰ ਤੇ Himachal ਦੇ ਵਿੱਚ ਹੋਇਆ ਹੈ। ਦੋ ਜਿਹੜੇ ਡਿਸਟ੍ਰਿਕਟ ਸੇ Himachal ਦੇ, ਸ਼ਿਮਲਾ ਦੇ ਜਿਹੜੇ ਰਾਮਪੁਰ ਤੇ ਨਾਲ ਦੀ ਨਾਲ ਕੁੱਲੂ, ਕੁੱਲੂ ਦੇ ਵਿੱਚ ਵੀ ਜਿਹੜੀਆਂ ਦੋ ਜਗ੍ਹਾ ਜਿਹੜੀ ਲੈਂਡਸਲਾਈਡਿੰਗ ਹੋਈ ਹੈ, ਜਿਹਦੇ ਵਿੱਚ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਬੱਦਲ ਫਟ ਕੇ ਪਹਾੜ ਧੱਸ ਗਏ ਨੇ ਤੇ ਨਾਲ ਦੀ ਨਾਲ ਗੱਡੀਆਂ ਉਸ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਈਆਂ ਨੇ। ਇਹ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚ ਸਕੇ। ਜੋ ਲੋਕ Himachal ਘੁੰਮਣ ਦਾ ਪਲਾਨ ਕਰ ਰਹੇ ਨੇ ਤਾਂ ਅੱਜ ਰੁਕ ਜਾਣ, ਕਿਉਂਕਿ ਜਿਸ ਤਰੀਕੇ ਨਾਲ ਹੁਣ ਬਾਰਿਸ਼ਾਂ Himachal ਦੇ ਵਿੱਚ ਪੈ ਰਹੀਆਂ ਨੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜੋ ਘੁੰਮਣ ਗਏ ਸੈਲਾਨੀ ਨੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਹੈ। ਉਹਨਾਂ ਦੇ ਨੁਕਸਾਨ ਦੇ ਬਚਾਅ ਲਈ ਤੁਸੀਂ ਵੀ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਬੰਦੇ ਤੱਕ ਖਬਰ ਪਹੁੰਚ ਸਕੇ। ਉਮੀਦ ਕਰਦੇ ਹਾਂ ਇਸ ਤਰੀਕੇ ਦੀ ਤਸਵੀਰਾਂ ਹੋਰ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ ਚੈਨਲ ਰਾਹੀਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਾਡੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਤਾਂ ਕਿ ਹੋਰ ਵੀ ਵੱਡੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਕਰ ਸਕੀਏ। ਧੰਨਵਾਦ।